ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਪੋਸ਼ਣ ਮਹੀਨੇ ਦੀ ਅੱਜ ਦੀ ਗਤੀਵਿਧੀ, ਤਰੀਕ ਤੇਈ september ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ ਨੂੰ। ਦੇਖੋ, ਸਭ ਤੋਂ ਪਹਿਲਾਂ ਇੰਪੋਰਟੈਂਟ ਕੀ ਹੈ ਇਹਦੇ ਵਿੱਚ? vocal for local, ਆਪਣਾ ਥੀਮ ਹੈ ਅੱਜ ਦਾ vocal for local. ਹੁਣ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਕੀ ਕੁਝ ਕਰਾਉਣਾ ਹੈ ਅੱਜ? ਸਥਾਨਕ ਉਤਪਾਦਾਂ, ਨੰਬਰ ਇੱਕ 'ਤੇ ਕੀ ਹੈ? ਸਥਾਨਕ ਉਤਪਾਦਾਂ, ਖਿਡੌਣੇ ਆਦਿ ਦੀ ਵਰਤੋਂ ਬਾਰੇ ਜਾਗਰੂਕਤਾ, ਠੀਕ ਹੈ। ਬੱਚਿਆਂ ਨੂੰ ਖਿਡੌਣਿਆਂ ਦੀ ਵਰਤੋਂ ਬਾਰੇ ਜਾਗਰੂਕਤਾ ਦੇਣੀ, ਜਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਬੱਚਿਆਂ ਦੇ ਲੈਵਲ ਦੀਆਂ ਹੈਗੀਆਂ ਨੇਗੀਆਂ। ਸੈਕਿੰਡ, ਦੇਸੀ ਖਿਡੌਣੇ ਬਣਾਉਣ ਦਾ ਸੈਸ਼ਨ। ਬੱਚਿਆਂ ਨੂੰ ਖਿਡੌਣੇ ਬਣਾਉਣ ਦਾ ਕੰਪੀਟੀਸ਼ਨ ਕਰ ਸਕਦੇ ਹੋ, ਜਿਵੇਂ ਕ੍ਰੀਏਟ ਆਊਟ ਆਫ ਵੇਸਟ, ਵਾਧੂ ਮਤਲਬ ਜਿਹੜੇ ਵਿਅਰਥ ਚੀਜ਼ਾਂ ਨੇ ਉਹਨਾਂ ਤੋਂ ਬੈਸਟ ਚੀਜ਼ਾਂ, create best out of waste, ਵਧੀਆ ਚੀਜ਼ਾਂ ਤਿਆਰ ਕਰਨੀਆਂ। ਜਿਵੇਂ ਆਪਾਂ ਬਚਪਨ 'ਚ ਨਾ ਬੱਚਿਆਂ ਨੂੰ ਆਪਾਂ ਖੁਦ ਵੀ ਚਿੜੀ ਬਣਾਉਂਦੇ ਸੀ ਆਟੇ ਤੋਂ, ਮਿੱਟੀ ਦੀਆਂ ਕਿੰਨੀਆਂ ਚੀਜ਼ਾਂ ਬਣਾਉਂਦੇ ਸੀ। ਇਹ ਖਿਡੌਣਿਆਂ ਦਾ ਤੁਸੀਂ ਜਿਹੜੀ ਬੱਚਿਆਂ ਨੂੰ ਟ੍ਰੇਨਿੰਗ ਹੈ ਉਹ ਦੇ ਸਕਦੇ ਹੋ, ਠੀਕ ਹੈ ਜੀ। ਸੋ ਆਪਣਾ ਅੱਜ ਦਾ ਮੇਨ ਥੀਮ ਕੀ ਹੈ? vocal for local. ਕਿਹੜਾ? vocal for local. ਔਰ ਇਹਦੇ ਵਿੱਚ activities die indigenous toy making, local recipe promotion, etcetera session. Okay ਜੀ, thank you.